ਪਾਤੜਾਂ ਮੰਡਲ ਦੇ ਪਿੰਡ ਖੇੜੀ ਨਗਾਈਆਂ ਦੇ ਵਿੱਚ ਭਰਾਵਾਂ ਦੀ ਜ਼ਮੀਨ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਦੋਨੋਂ ਭਰਾ ਹਸਪਤਾਲ 'ਚ ਇਲਾਜ ਹੈ। ਇੱਕ ਵਿਅਕਤੀ ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ਸੁਖਪਾਲ ਸਿੰਘ ਹੈ, ਇਲਾਜ ਅਧੀਨ ਹੈ। ਦੂਜਾ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਜੇਰੇ ਇਲਾਜ ਹੈ। ਇਹਨਾਂ ਦੋਨਾਂ ਦੀ ਪਾਰਟੀਆਂ ਦੇ ਬਿਆਨ ਪੁਲਿਸ ਅਧਿਕਾਰੀ ਬੂਟਾ ਸਿੰਘ ਥਾਣਾ ਘੱਗਾ ਵੱਲੋਂ ਸਹਾਇਕ ਥਾਣੇਦਾਰ ਨੇ ਲਿਖੇ ਅਤੇ ਜਾਣਕਾਰੀ ਦਿੱਤੀ ਕਿ ਇਹਨਾਂ ਕੇ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ। ਕਾਨੂੰਨ ਦੇ ਮੁਤਾਬਿਕ ਕਾਰਵਾਈ ਗਈ। ਜਬ ਇੱਕ ਵਿਅਕਤੀ ਇਹ ਕਹਿਣਾ ਹੈ ਕਿ ਅਸੀਂ ਆਪਣੇ ਖੇਤ ਦੇ ਵਿੱਚ ਜਾ ਰਹੇ ਸੀ ਤਾਂ ਇਹਨਾਂ ਨੇ ਸਾਡੇ ਤੇ ਸਾਡੀ ਜੀਰੀ ਵੀ ਬੀਜੀ ਹੋਈ ਸੀ, ਉਹਨੂੰ ਖਰਾਬ ਕਰਤਾ। ਦੂਜੇ ਵਿਅਕਤੀ ਜੋ ਕਰਨੈਲ ਸਿੰਘ ਜਿਹੜੇ ਪਟਿਆਲੇ ਵਿੱਚ ਦਾਖਲ ਹੈ, ਉਸਦੇ ਭਰਾ ਨਾਲ ਸੰਪਰਕ ਕੀਤਾ ਗਿਆ ਕਰਨੈਲ ਕਰਨੈਲ ਸਿੰਘ ਤੋਂ ਉਹਨੇ ਕਿਹਾ ਕਿ ਮੈਂ ਰਸਤਾ ਮੰਗਦਾ, ਮੇਰੀ ਕੰਬਾਈਨ ਲੰਘ ਜੇ, ਮੈਂ ਇਹੀ ਚਾਹੁੰਦਾ ਉਹ ਬਾਕੀ ਮੇਰਾ ਮੇਰੇ ਭਰਾ ਨਾਲ ਕੋਈ ਝਗੜਾ ਨਹੀਂ ਹੈ। ਲੇਕਿਨ ਹੁਣ ਇਹ ਮੈਂ ਨਿਸ਼ਾਨਦੇਹੀ ਚਾਹੁੰਦਾ ਸੀ, ਨਿਸ਼ਾਨਦੇਹੀ ਨੂੰ ਪਹਿਲੇ ਤਿਆਰ ਹੋ ਗਏ, ਹੁਣ ਨਿਸ਼ਾਨਦੇਹੀ ਤੋਂ ਹਟ ਗਏ। ਹੁਣ ਪੁਲਿਸ ਦੋਨੋਂ ਪੱਖਾਂ ਕੇ ਬਿਆਨ ਲਿਖੇ ਕੇ ਬਾਅਦ ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਨ ਦੀ ਗੱਲ ਕਹਿ ਰਹੀ ਹੈ।
ਬਸ ਆਹੀ ਜ਼ਮੀਨ ਪਿੱਛੇ ਝਗੜਾ ਹੋਇਆ ਜੀ।
ਹੂੰ
ਉਹਦੀ ਉਤਲਾ ਕਿੱਲਾ ਤੀ ਜੀ, ਪੌਦ ਬੀਜਦੇ ਤੀ ਜੀ, ਪੌਦ ਬੀਜਣੀ ਦਿੱਤੀ ਜੀ।
ਅੱਛਾ।
ਬਸ ਜੀ ਉਹਦੀ ਬਸ ਟਰੈਕਟਰ ਲੈ ਕੇ ਆ ਗਿਆ ਜੀ।
ਹੂੰ
ਬਾ ਹੁਣ ਸਾਰੇ ਮੈਂ ਤਾਂ ਛੱਟ ਲਿਆ ਜੀ। ਸਾਢੇ ਛੇ ਕਿੱਲੇ ਹੁੰਦੇ ਨੇ ਜੀ ਮੈਨੂੰ, ਅਠਾਰਾਂ ਕਿੱਲੇ ਜ਼ਮੀਨ ਦੇ ਨੇ ਸਾਡੇ।
ਕਿੰਨੇ ਭਾਈ ਹੋ ਤੁਸੀਂ?
ਤਿੰਨ ਆ ਜੀ ਹੈਗੇ ਨੇ ਜੀ।
ਤੇ ਸਾਰੀ ਵੰਡੀ, ਸਾਰਾ ਕੀ ਹਿੱਸੇ ਵੰਡੇ ਹੋਏ?
ਹਾਂ, ਵੰਡੇ ਹੋਈ ਜੀ। ਉਹਦੇ ਉੱਤੇ ਦੀ ਜ਼ਮੀਨ ਨੀਚੇ ਭਾਲਦਾ ਤੀ ਜੀ ਉਹ ਪਹਿਲਾਂ ਤੀਹ ਸਾਲਾਂ ਦੀ ਪਹਿਲਾਂ ਵੰਡੀ ਹੋਈ ਹੈ ਜ਼ਮੀਨ ਜੀ। ਉੱਥੋਂ ਲੜਾਈ ਪਈ ਜੀ, ਕਹਿੰਦਾ ਮੈਂ ਬੀਜਣ ਨਹੀਂ ਦਿੰਦਾ ਜੀ ਪੌਦ ਜੀ।
ਪੁਲਿਸ ਨੂੰ ਸ਼ਿਕਾਇਤ ਕਰੀਏ?
ਹਾਂ ਜੀ, ਕਰੀ ਹੋਈ ਜੀ ਹੁਣ ਤਾਂ।
ਤੁਸੀਂ ਇਕੱਲੇ ਸੀ ਖੇਤ ਦੇ ਵਿੱਚ?
ਮੈਂ ਤਾਂ ਇਕੱਲੇ ਹੀ ਤੀ ਜੀ।
ਤੇ ਉਹ ਕਿੰਨੇ ਬੰਦੇ ਆਏ?
ਉਹ ਦੋ ਦਾ ਪੁੱਤ ਤਾਂ ਉੱਤੇ ਜੀ, ਦੋ ਕੁ ਮੁੰਡੇ ਹੋਰ ਫਿਰਦੇ ਤੇ ਉਹ ਲਵੇ ਲੱਗੇ ਨਹੀਂ ਜੀ। ਮੇਰੇ ਤਾਂ ਪਹਿਲਾਂ ਡਾਂਗਾ ਮਾਰੀ ਜੀ, ਫਿਰ ਟਾਕੂ ਹੀ ਚੱਕੀ ਫਿਰਦੇ ਤੇ ਉਹ, ਪਰ ਟਾਕੂ ਨਾਲ ਮੇਰੇ ਤੇ ਐ ਨਹੀਂ ਪਤਾ ਲੱਗੀ ਜੀ, ਥੱਲੇ ਡਿੱਗ ਲਿਆ ਆ, ਚੀਚੀ ਚੂਚੀ ਵੱਢ ਗਈ ਜੀ ਮੇਰੇ ਤਾਂ।
ਕੀ ਹਥਿਆਰ ਥਾ? ਹੂੰ ਦੂਜੀ ਪਾਰਟੀ ਵੀ ਦਾਖਲ ਹੋਏ ਹੋਣੇ ਕਹੀਂ?
ਇਹ ਦੋਨੇ ਪਾਰਟੀਆਂ ਜ਼ਮੀਨ ਦੇ ਝਗੜੇ ਨੂੰ ਵੰਡਣ ਨੂੰ ਲੈ ਕੇ ਦੋ ਤਰ੍ਹਾਂ ਦਾਖਲ ਹੋਈਆਂ ਨੇ ਜੀ। ਇੱਥੇ ਸੁਖਪਾਲ ਸਿੰਘ ਸਨ of Avtar Singh ਦੇ ਬਿਆਨ ਲਿਖੇ ਨੇ ਜੀ, ਬਿਆਨ ਲਿਖਾਤੇ ਨੇ ਜੀ, ਪੜਤਾਲ ਕਰਕੇ ਕਾਰਵਾਈ ਕਰਾਂਗੇ ਜੀ। ਇਹ ਕਹਿੰਦਾ ਜੀ ਸਾਡੇ ਭਾਈਆਂ ਦਾ ਆਪਸ 'ਚ ਰੌਲਾ ਸੀ ਜ਼ਮੀਨ ਦੀ ਵੰਡ ਨੂੰ ਲੈ ਕੇ, ਸਾਡੇ ਰਿਸ਼ਤੇਦਾਰਾਂ ਨੇ ਆਪਸ 'ਚ ਸਾਡਾ ਸਮਝੌਤਾ ਕਰਾਤਾ ਸੀ, ਪਰ ਲੇਕਿਨ ਉਹ ਦੂਜੀ ਧਿਰ ਜਿਹੜੇ ਮੇਰਾ ਭਰਾ ਹੈ ਉਹ ਸਹਿਮਤ ਨਹੀਂ ਹੋਇਆ। ਇਸ ਕਰਕੇ ਮੈਂ ਆਪਣੀ ਜ਼ਮੀਨ ਵਾਹੁਣ ਗਿਆ ਸੀ ਤੇ ਮੇਰੇ ਤੇ ਉਹਨੇ ਆਣ ਕੇ ਹਮਲਾ ਕੀਤਾ।
ਉਹ ਬੰਦੇ ਕਿ
ਦੂਜੇ ਬਿਆਨ ਲਿਖਣੇ ਨਹੀਂ ਜਾ ਰਹੇ, ਉੱਥੇ ਜਾ ਰਹੇ ਹਾਂ ਜੀ, ਪਟਿਆਲੇ ਜਾ ਰਹੇ ਹਾਂ।
ਅੱਛਾ, ਪਟਿਆਲੇ ਜਾ ਰਹੇ ਹੋ।
ਉਹ ਸੜਕ ਤੇ ਜ਼ਮੀਨ ਲੱਗਦੀ ਹੈ ਇਹਨਾਂ ਦੀ ਜੀ, ਦੋਨਾਂ ਪਾਸਿਆਂ ਦੇ, ਉਹੀ ਉਹੀ ਵੰਡ ਹੋਈ ਸੀ, ਰਿਸ਼ਤੇਦਾਰਾਂ ਨੇ ਵੰਡ ਕਰਤੀ ਸੀ, ਇਹਨੂੰ ਜ਼ਮੀਨ ਦੇ ਦਿੱਤੀ ਸੀ।
ਹੂੰ
ਬਿਆਨ ਲਿਖ ਕੇ ਜੋ ਕਾਰਵਾਈ ਬਣੀ ਕਰ ਦਿਆਂਗੇ ਬਿਆਨਾਂ ਦੇ ਹਿਸਾਬ ਨਾਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.